ਮੈਂ ਪੰਜਾਬ ਗਵਰਨਮੈਂਟ ਦਾ ਆਪਣੇ ਐਮਐਲਏ ਅਮਰਪਾਲ ਸਿੰਘ ਜੀ ਜਿਹੜੇ ਸ਼੍ਰੀ ਹਰਗੋਬਿੰਦਪੁਰ ਤੋਂ ਨੇ ਆਪਣੇ ਆਪ ਸ਼ੈਰੀ ਸਾਹਿਬ ਅਮਰਸ਼ੇਰ ਸਿੰਘ ਸ਼ੈਰੀ ਜੀ ਐਮਐਲਏ ਬਟਾਲਾ ਤੇ ਸਾਜ ਗੁਰਪ੍ਰੀਤ ਸਿੰਘ ਸੇਖਵਾ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੇਰੇ ਤੇ ਦੁਬਾਰਾ ਵਿਸ਼ਵਾਸ ਕੀਤਾ ਵਾ ਉਹਨਾਂ ਨੇ ਮੇਰੀ ਪਰਫਾਰਮੈਂਸ ਦੇਖ ਕੇ ਕਾਦੀਆਂ ਦੇ ਵਿੱਚ ਤੇ ਮੈਨੂੰ ਇਥੋਂ ਦਾ ਇਹਨਾਂ ਨੇ ਚੇਅਰਮੈਨ ਕੀਤਾ ਹੈ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਹਾਂਜੀ ਮੈਂ ਜਿਹੜੀ ਆਫਰ ਦਿੱਤੀ ਹੈ ਜੀ ਮੈਂ ਇਹ ਕਾਫੀ ਸ਼ਰਤਾਂ ਮੈਂ ਇਹ ਵੇਖਦਾ ਕਿ ਨੌਜਵਾਨ ਕੰਮ ਕਰਨ ਨੂੰ ਤਿਆਰ ਨਹੀਂ ਹੈਗਾ ਮੈਂ ਬੜੀ ਜਤੋਂ ਇਹ ਕੋਸ਼ਿਸ਼ ਕਰਦਾ ਹਾਂ ਆਪਣੇ ਜਿਹੜੇ ਸਾਡੇ ਸਾਥੀ ਹੈ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਵੀ ਮੈਂ ਗੱਲ ਕਰਦਾ ਹਾਂ ਕਿ ਕੋਈ 8 10 20 25 ਮੁੰਡੇ ਜੇ ਕੋਈ ਕੰਮ ਸਿੱਖਣਾ ਚਾਹਣ ਤੇ ਉਹ ਆਉਣ ਮੀ ਨਾ ਦੋ ਵੀ ਨਕਾਮ ਸਿੱਖਣ ਉਹਨਾਂ ਨੂੰ ਅਸੀਂ ਮਿਨੀਮਮ ਵੇਜਿਸ ਕੋਈ ਨਾ ਕੋਈ ਦਵਾਂਗੇ 5 7 8000 10000 ਤੱਕ ਵੀ ਦਵਾਂਗੇ ਉਹਨਾਂ ਦਾ ਕੰਮ ਦੇਖ ਕੇ ਜਦੋਂ ਉਹ ਕੰਮ ਸਿੱਖ ਜਾਣ ਫਿਰ ਉਹਨਾਂ ਦੀ ਅਸੀਂ ਤਨਖਾਹ ਵੀ ਫਿਕਸ ਕਰ ਦੇਵਾਂਗੇ ਤਾਂ ਕਿ ਉਹਨਾਂ ਨੂੰ ਇੱਕ ਲਾਲਚ ਬਣਿਆ ਰਹੇ ਵੀ ਅਸੀਂ ਇੱਕ ਕੰਮ ਸਿੱਖਣਾ ਵਾ ਅਸੀਂ ਸਾਨੂੰ ਕੋਈ ਨਾ ਕੋਈ ਪੈਸੇ ਮਿਲਦੇ ਨੇ ਸਾਡੀ ਤੇ ਇਹ ਆ ਕਿ ਭਾਵੇਂ ਉਹ ਸਾਡੇ ਆਪਣੀ ਜ਼ਿੰਦਗੀ ਦੇ ਕੋਈ ਕੰਮ ਸਫਲ ਕਰਨਗੇ ਇਸ ਕਰਕੇ ਉਸ ਜਿਹੜੀ ਕਿ ਆਉਣਾ ਮੇਰੇ ਕੋ ਸਾਡੀਆਂ ਫੈਕਟਰੀਆਂ ਘੱਟੋ ਘੱਟ 10 ਵਰਕਰ ਹੋਣ ਹੋਰ 10 ਵੀ ਹੋਰ ਹੋਣ ਉਹ ਵੀ ਮੈਂ ਐਡਜਸਟ ਕਰਵਾਵਾਂਗਾ ਦੇਖੋ ਗੱਲ ਇਹ ਆ ਜੀ ਮੈਂ ਸਮਾਜ ਸੇਵਾ ਦੇ ਨਾਲ ਜੁੜਿਆ ਹਾਂ ਮੇਰਾ ਕਦੀ ਵੀ ਕੋਈ ਇਹ ਮਕਸਦ ਨਹੀਂ ਹੁੰਦਾ ਕਿ ਮੈਂ ਪੋਲੀਟੀਕਲੀ ਜਾਂ ਦੂਜਾ ਤੀਜਾ ਐਵੇਂ ਆਪਣੇ ਆਪ ਨੂੰ ਸ਼ੋਅ ਆਫ ਕਰਨਾ ਵਾ ਜਿਹੜਾ ਮੇਰਾ ਪਰਮਾ ਸਵਾਗਤ ਹੋਇਆ ਵਾ ਇਹ ਮੇਰਾ ਫਰੈਂਡ ਸਰਕਲ ਹੀ ਇਹ ਹੋ ਗਿਆ ਵਾ ਰਿਸ਼ਤੇ ਆਧਾਰ ਨੇ ਸੱਜਣ ਮਿੱਤਰ ਨੇ ਜਿਹੜੇ ਹਰਥਾਂ ਮੇਰ ਨਾਲ ਨੇਵਦੇ ਨੇ ਆਪਾਂ ਵੀ ਕੋਸ਼ਿਸ਼ ਕਰੀਦੀ ਆ ਵੀ ਹਰਥਾਂ ਇੱਕ ਦੂਜੇ ਨਾਲ ਕੋਆਪਰੇਟ ਕਰੀਏ ਇਸ ਕਰਕੇ ਇਹ ਜਿਹੜਾ ਆਪਣਾ ਪਰਮਾ ਸਵਾਗਤ ਮਿਲਿਆ ਉਸੇ ਗੱਲ ਦਾ ਹੀ ਸ਼੍ਰੀ ਹੈ ਇਹਨਾਂ ਮੇਰੇ ਸੱਜਣਾ ਮਿੱਤਰਾਂ ਨੂੰ ਭੈਣ ਭਰਾਵਾਂ ਨੂੰ ਕਿ ਜਿਹੜੇ ਮੇਰ ਨਾਲ ਪਿਆਰ ਕਰਦੇ ਆ ਮੈਂ ਦੇਖੋ ਇਹੋ ਕਹਿਣਾ ਚਾਹਾਂਗਾ ਮੈਂ ਜਿਹੜੀ ਵੀ ਐਡਮਿਸ਼ਨ ਹੋਣੀ ਆ ਉਹ ਮੈਰਿਟ ਦੇਖਦੇ ਹੋਣੀ ਆ ਸਭ ਕੰਪਿਊਟਰਾਈਜ਼ਡ ਸਿਸਟਮ ਆ ਇਸ ਕਰਕੇ ਅਪਲਾਈ ਕਰਨ ਉਹਨਾਂ ਟਰੇਡਾਂ ਦੇ ਵਿੱਚ ਅਪਲਾਈ ਕਰ ਲੈ ਜਿਨ੍ਹਾਂ ਦਾ ਅੱਗੇ ਸਕੋਪ ਆ ਕਾਫੀ ਟਰੇਡ ਇੱਥੇ ਇਹੋ ਜਿਹੇ ਨੇ ਜਿਨ੍ਹਾਂ ਚ ਕਾਫੀ ਸਕੋਪ ਆ ਇੰਡਸਟਰੀ ਦੇ ਵਿੱਚ ਤੇ ਮਾਰਕੀਟ ਵਿੱਚ ਕਾਫੀ ਸਕੋਪ ਆ ਬਾਕੀ ਕਈ ਜਿਨ੍ਹਾਂ ਨੂੰ ਕੋਈ ਨਹੀਂ ਵੀ ਇਹਦੇ ਬਾਰੇ ਪਤਾ ਲੱਗਦਾ ਜਾਂ ਕੋਈ ਅਸੀਂ ਸਾਡੇ ਕੋਲ ਉਹਨ ਆਪਾਂ ਜਾਂ ਹੀ ਪ੍ਰਿੰਸੀਪਲ ਸਾਹਿਬ ਜਾਂ ਆਈਐਮਸੀ ਦੀ ਪੂਰੀ ਟੀਮ ਉਹਨਾਂ ਨੂੰ ਗਾਈਡ ਕਰੇਗੀ ਕਿ ਇਸ ਤੁਸੀਂ ਆਪਣਾ ਸਿਲੇਬਸ ਜੁਆਇਨ ਕਰੋ ਜੀ ਜੇ ਤੁਹਾਨੂੰ ਆਸਾਨੀ ਦੇ ਨਾਲ ਐਡਮਿਸ਼ਨ ਮਿਲ ਜਾਵੇ ਕਿਉਂਕਿ ਅੱਜਕੱਲ ਸਾਰਾ ਮੈਰਿਟ ਬੇਸਡ ਹੀ ਕੰਪਿਊਟਰਾਈਜ਼ ਹੋ ਗਿਆ ਵਾ ਤੇ ਚੇਅਰਮੈਨ ਜਾਂ ਆਈਐਮਸੀ ਦੀ ਬਹੁਤ ਟੱਟ ਪਾਵਰ ਹੁੰਦੀ ਹੈ ਵੀ ਕੇਸ ਨੂੰ ਐਡਜਸਟ ਕਰ ਸਕੇ ਅੱਜ ਆਕੇ ਗਵਰਨਮੈਂਟ ਆਈਟੀ ਚੀਮਾ ਕੁਟੀ ਵਿਖੇ ਚੇਅਰਮੈਨ ਸ੍ਰੀ ਸੁਖਜਿੰਦਰ ਸਿੰਘ ਜੀ ਦੀ ਅੱਜ ਤਾਜਪੋਸ਼ੀ ਕੀਤੀ ਗਈ ਆ ਉਹਨਾਂ ਦੇ ਨਾਲ ਜਿੰਨੇ ਵੀ ਮੈਂਬਰਾਂ ਸਭ ਪਹੁੰਚੇ ਉਹਨਾਂ ਦੀ ਵੀ ਤਾਜਪੋਸ਼ੀ ਕੀਤੀ ਗਈ ਆ ਕੀ ਕਹਿ ਕੇ ਗਏ ਨੇ ਜੀ ਅੱਜ ਉਸਾਂ ਨੂੰ ਬੜਾ ਵਧੀਆ ਸਹਿਯੋਗ ਕਰਕੇ ਗਏ ਜੀ ਆਈਟੀਆਈ ਨੂੰ ਉਹਨਾਂ ਨੂੰ ਬੱਚਿਆਂ ਦੀ ਪਲੇਸਮੈਂਟ ਬਾਰੇ ਕਿਹਾ ਗਿਆ ਵਾ ਕਿ ਜਿੰਨੇ ਵੀ ਬੱਚੇ ਪਾਸ ਆਊਟ ਤੁਹਾਡੇ ਕੋਲ ਹੁੰਦੇ ਆ ਫਿਕਰ ਟਨਲ ਮਸ਼ੀਨਰੀ ਜਿੰਨੇ ਵੀ ਹੈਗੇ ਆ ਉਹ ਆਪਾਂ ਆਪਣੀ ਰੈਕਸ਼ਨ ਦੇ ਵਿੱਚ ਉਹਨਾਂ ਨੂੰ ਕੇਸ ਜਿਹੜੇ ਕਰ ਸਕਦੇ ਆ ਤੁਹਾਡੇ ਕੋਲ ਭੇਜੋ 3 ਅਕਤੂਬਰ ਅੰਤ ਬਿਲਕੁਲ ਜੀ ਪਹਿਲਾਂ ਆਈਟੀਆਈ ਕਾਦੀਆਂ ਦੇ ਚੇਅਰਮੈਨ ਹੀ ਉਹਨਾਂ ਦਾ ਕੰਮਕਾਜ ਜਿਹੜਾ ਬਹੁਤ ਵਧੀਆ ਹੈ ਸਟੂਡੈਂਟਾਂ ਪ੍ਰਤੀ ਉਹਨਾਂ ਦੀ ਜਿਹੜੀ ਲਗਨ ਬਹੁਤ ਵਧੀਆ ਹੈ ਉਹਨਾਂ ਨੇ ਕਾਫੀ ਬੱਚੇ ਜਿਹੜੇ ਕਾਦੀਆਂ ਤੋਂ ਵੀ ਪਲੇਸ ਰੈਕਸ਼ਨ ਦੇ ਵਿੱਚ ਕਰਾਏ ਆ ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਉਹਨਾਂ ਨੂੰ ਫਿਰ ਦੁਬਾਰਾ ਜਿਹੜਾ ਵਾ ਗਵਰਨਮੈਂਟ ਆਈਟੀਚ ਇੰਨਾ ਕੁੱਡੀ ਦਾ ਜਿਹੜਾ ਚੇਅਰਮੈਨ ਹਨ ਉਨਯੁਕਤ ਕੀਤਾ ਗਿਆ ਵਾ ਆਪ ਸਰਕਾਰ ਵੱਲੋਂ ਤੁਹਾਡੇ ਕੋਲ ਸਵਾਗਤ ਕੀਤਾ ਗਿਆ ਹੈ ਅਸੀਂ ਬਹੁਤ ਖੁਸ਼ ਹਾਂ ਉਹਨਾਂ ਦਾ ਸਵਾਗਤ ਕੀਤਾ ਗਿਆ ਜੀ ਆਈਟੀ ਪਹੁੰਚਣ ਤੇ ਉਹਨਾਂ ਦਾ ਤਹਿ ਦਿਲੋਂ ਉਹਨਾਂ ਦਾ ਆਪਾਂ ਧੰਨਵਾਦ ਕੀਤਾ ਵਾ ਦਿਲ ਦੀਆਂ ਗਹਿਰਾਈਆਂ ਤੋਂ ਪੂਰੇ ਸਟਾਫ ਵੱਲੋਂ ਉਹਨਾਂ ਦਾ ਧੰਨਵਾਦ ਵੈਲਕਮ ਕੀਤਾ ਗਿਆ ਆਈਟੀ ਪਹੁੰਚਣ ਤੇ ਤੁਹਾਡੇ ਮਾਦੀ ਮਰਾਏ ਆਪਾਂ ਇਲਾਕਾ ਨਿਵਾਸੀਆਂ ਨੂੰ ਜਿਹੜੀ ਸੂਚਨਾ ਦੇਣਾ ਚਾਹੁੰਦੇ ਆ ਕਿ ਐਡਮਿਸ਼ਨ ਜਿਹੜੀ ਆ ਜੂਨ ਵਿੱਚ ਸ਼ੁਰੂ ਹੋ ਚੁੱਕੀ ਆ ਸਾਡੇ ਇਸ ਟਾਈਮ ਪੰਜ ਕੋਰਸ ਜਿਹੜੇ ਅਸੀਂ ਸ਼ੁਰੂ ਕੀਤੇ ਆ ਜਿਹਦੇ ਵਿੱਚ ਇਲੈਕਟ੍ਰੀਸ਼ੀਅਨ ਵੈਲਡਰ ਪਲੰਬਰ ਆਰਈਸੀ ਤੇ ਸਿਵਲ ਡਰਾਫਟਸਮੈਨ ਸੋ ਇਲਾਕਾ ਦੇ ਵਾਸੀ ਨੂੰ ਇਹ ਤੁਹਾਡੀ ਮਾਦੀ ਨਮੇ ਸੂਚਿਤ ਕਰਨਾ ਚਾਹੁੰਦੇ ਆ ਕਿ ਆਈਟੀਆਈ ਆਣ ਕੇ ਵੱਧ ਤੋਂ ਵੱਧ ਇਹਦਾ ਫਾਇਦਾ ਕਰੋ ਜਿੰਨੇ ਵੀ ਸਟੂਡੈਂਟ ਪਲੱਸ 2 ਪਾਸਵਾ 10ਵੀਂ ਪਾਸਵਾ ਜੇ ਕਿਸੇ ਬੱਚਨੇ ਏਅਰ ਪਾਸ ਕਰਕੇ ਵੀ ਕੋਈ ਘਰ ਬੈਠਾ ਹੋ ਉਹ ਵੀ ਆਟਕੂ ਆਣ ਕੇ ਤੇ ਐਡਮਿਸ਼ਨ ਜਿਹੜੀ ਲੈ ਸਕਦਾ ਵਾ ਅਸੀਂ ਟ੍ਰੇਨਿੰਗ ਦੇ ਨਾਲ-ਨਾਲ ਪਾਸ ਹੋਣ ਅਪਰੰਤ ਹੀ ਉਹਨਾਂ ਨੂੰ ਆਪਾਂ ਇੰਡਸਟਰੀ ਦੇ ਵਿੱਚ ਜਿਹੜਾ ਉਹ ਪਲੇਸ ਬੱਚਿਆਂ ਨੂੰ ਕੀਤਾ ਜਾਂਦਾ ਵਾ ਜੀ ਆਈਟੀਆਈ ਦਾ